ਲੋ ਵੀ ਕਿਸਾਨ ਵੀਰੋ, ਤੁਹਾਡਾ Farmers_Vlog0300 ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਵੀ ਸਾਰੇ ਵਧੀਆ ਹੋਵੋਗੇ। ਤੇ ਅੱਜ ਤੁਹਾਨੂੰ ਨੌਲੇਜ ਵਾਸਤੇ ਬਾਈ ਵੀਡੀਓ ਬਣਾ ਰਹੇ ਹਾਂ ਕਿਸਾਨ ਭਰਾਵਾਂ ਵਾਸਤੇ ਵੀ ਆਪਾਂ ਬੂਝੇ ਤੋਂ ਆਪਣਾ, ਕਿਉਂਕਿ ਇੱਕ ਤਾਂ ਜੀਰੀ ਫਟਾਰਾ ਨਹੀਂ ਕਰ ਰਹੀ ਬਾਬੇ, ਉਹ ਤਿੰਨ ਤੀਜੇ ਰੇਹ ਦੇ ਵਿੱਚ ਆਪਾਂ ਚਮਤਕਾਰ ਪਾ ਰਹੇ ਹਾਂ ਤੇ ਆ ਨਾਲ ਬਈ ਆ 4 ਕਿਲੋ ਦਾ ਪਾ ਰਹੇ ਹਾਂ। ਹੈ ਜੀ,
ਚਮਤਕਾਰ ਕਰੂ ਜੀ ਇਹ।
ਬਈ ਆ ਫਿਪਰੋਨਿਲ ਵੀ ਪਾ ਰਹੇ ਹਾਂ ਆਪਾਂ, ਇਹ 4 ਕਿਲੋ ਦਾ ਪੈਕਟ ਆ। ਤੇ ਜਿਹੜੀ ਆ ਬਾਲਟੀ 'ਚ ਚਮਤਕਾਰ ਆ ਬਾਬਿਓ, ਇਹ ਆਪਣਾ ਆ ਜਾਂਦਾ ਬੂਝੇ ਵਾਸਤੇ, ਫਟਾਰੇ ਵਾਸਤੇ। ਤੇ ਇਹਦੇ ਵਿੱਚ ਬਾਬਿਓ ਆਪਾਂ ਪਾਵਾਂਗੇ, ਇਹ 2 ਕਿੱਲਿਆਂ ਦੇ ਵਿੱਚ ਇੱਕ ਬਾਲਟੀ ਪੈਂਦੀ ਆ। ਤੇ ਬਾਬੇ ਜਿਹੜਾ ਫਿਪਰੋਨਿਲ ਆ ਉਹ ਆਪਾਂ 1 ਕਿੱਲੇ ਦੇ ਵਿੱਚ 4 ਕਿਲੋ ਦਾ ਪੈਕਟ ਪਾਵਾਂਗੇ। ਤੇ ਜਿਹੜੀ ਆ ਚਮਤਕਾਰ ਵਾਲੀ ਆ ਤੇ ਜੱਟੋ ਇਹ ਆ ਗਿਆ ਆਪਣਾ ਜੀਰਾ ਟਾਈਪ ਆ ਗਿਆ ਇਹ ਜਿਹੜਾ ਚਮਤਕਾਰ ਆ, ਤੁਸੀਂ ਦੇਖ ਸਕਦੇ ਹੋ 10 ਕਿਲੋ ਦੀ ਬਾਲਟੀ ਆ। ਤੇ ਜਿਹੜੇ ਆਪਾਂ ਆਹ ਪੈਕਟ ਆ ਤੇ ਜੱਟੋ ਇਹ ਆਪਾਂ ਦੋ ਥੈਲਿਆਂ ਦੇ ਵਿੱਚ ਆਪਣਾ ਡੇਢ ਪਾ ਰਹੇ ਆ ਪੈਕਟ, ਤਕਰੀਬਨ 6 ਕਿਲੋ ਪਾ ਰਹੇ ਆ। ਆਪਾਂ ਸਵਾ ਥੈਲਾ ਪਾ ਰਹੇ ਹਾਂ 1 ਕਿੱਲੇ ਦਾ। ਤੇ ਆਪਾਂ ਮਿੱਤਰੋ ਪਾ ਰਹੇ ਹਾਂ 4 ਕਿਲੋ ਇੱਕ ਥੈਲੇ ਦਾ ਫਿਪਰੋਨਿਲ ਆ ਜਿਹੜੀ। ਤੇ ਜਿਹੜਾ ਚਮਤਕਾਰ ਆ ਬੂਝੇ ਵਾਸਤੇ ਵੀ ਬੂਝੇ ਦੀ ਗਰੋਥ ਕਰੂਗਾ ਤੇ ਸੁੰਡੀ ਭੁੰਡੀ ਕਰੂਗਾ, ਉਹ 5 ਕਿਲੋ ਪਾ ਰਹੇ ਹਾਂ। ਤੇ ਮਿੱਤਰੋ ਡੇਢ ਡੇਢ ਥੈਲੇ ਦਾ ਆਪਾਂ ਘਾਣ ਬਣਾ ਰਹੇ ਹਾਂ, ਜਿਵੇਂ ਇੱਧਰਲੇ ਪਾਸੇ ਵੀ ਡੇਢ ਥੈਲੇ ਦਾ, ਪਰਾਂ ਡੇਢ ਥੈਲੇ ਦਾ। ਤੇ ਜੱਟੋ ਤੁਹਾਨੂੰ ਦਿਖਾਉਣਾ ਵੀ ਚਮਤਕਾਰ ਆ ਜਿਹੜਾ ਉਹ ਆਪਣਾ ਬੂਝੇ ਵਾਸਤੇ ਕਰੂਗਾ ਵੀ ਕੰਮ ਇਹ, ਮਤਲਬ ਵੀ ਆਪਾਂ ਤੀਜੇ ਰੇਹ ਨਾਲ ਪਾ ਰਹੇ ਹਾਂ ਜਿਹੜਾ ਇਹ ਬੂਝੇ ਨੂੰ ਵੀ ਗਰੋਥ ਕਰੂਗਾ, ਕਿਉਂਕਿ ਬੂਝੇ ਦੀ ਆਪਾਂ ਦੁਬਾਰੇ ਪਾ ਰਹੇ ਹਾਂ। ਪਹਿਲਾਂ ਵਾਲੇ ਨੇ ਥੋੜਾ ਜਿਹਾ ਰਿਜ਼ਲਟ ਆਪਾਂ ਨੂੰ ਘੱਟ ਦਿਖਾਇਆ ਜਿਹੜਾ ਗ੍ਰੀਨ ਬੋਰਡ ਪਾਇਆ ਸੀਗਾ। ਤੇ ਆਪਾਂ ਹੁਣ ਚਮਤਕਾਰ 5 ਕਿਲੋ ਇੱਕ ਥੈਲੇ ਇਹਦਾ ਕਿੱਲੇ ਦਾ ਪਾ ਰਹੇ ਹਾਂ। ਤੇ ਜਿਹੜਾ ਆ ਫਿਪਰੋਨਿਲ ਆ, ਇਹ ਜੜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉੱਪਰ ਛਾਪਿਆ ਵੀ ਹੋਇਆ, ਜਿਹੜੀ ਜੜ ਦੇ ਵਿੱਚ ਭੁੰਡੀ ਭਾਂਡੀ ਹੋਊਗੀ ਜਾਂ ਕੋਈ ਸੁੰਡੀ ਹੋਊਗੀ, ਪੱਤੇ ਦੇ ਵਿੱਚ ਕੋਈ ਨੁਕਸ ਹੋਊਗਾ, ਜੜ ਦੇ ਵਿੱਚ ਸੁੰਡੀ ਹੋਊਗੀ, ਉਹ ਸਾਰਿਆਂ ਤੋਂ ਕੰਮ ਕਰੂਗਾ ਜੱਟੋ ਇਹ। ਤੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇੱਧਰ ਚੱਲ ਰਿਹਾ ਕੰਮ ਮਾਰੋ ਮਾਰ, ਰਲਾ ਰਹੇ ਨੇ ਗੋਰਖਾ ਚਾਚਾ। ਤੁਹਾਨੂੰ ਪਹਿਲਾਂ ਵੀ ਇਹਦੀਆਂ ਫੋੜ ਦੀਆਂ ਆਵਾਜ਼ਾਂ ਪਤੰਦਰ ਸਿਰੇ ਦੀਆਂ ਕੱਢਦਾ। ਤੇ ਨਾਲ ਇਧਰੋਂ ਮਹਿਕਮਾ ਯੁੱਧ ਨਸ਼ਿਆਂ ਵਿਰੁੱਧ ਸਾਰਾ ਚੱਲ ਰਿਹਾ। ਐਤਕੀ ਬਾਬੇ 6 ਟੈਂਪੂ ਨੇ, ਪਹਿਲਾਂ 5 ਸੀਗੇ। ਤੇ ਕਿਸਾਨ ਵੀਰੋ ਜਿਹੜੀ ਇੱਕ ਬੰਦੇ ਦੀ ਝੋਲੀ ਹੁੰਦੀ ਆ ਉਹ ਆਪਾਂ 15 ਕਿਲੋ ਦਾ ਪੀਪਾ ਭਰ ਕੇ ਪਾ ਦਿੰਦੇ ਆ ਵੀ ਸਾਰਿਆਂ ਨੂੰ ਇੱਕ ਬਰਾਬਰ ਰੇਹ ਆ ਜਾਂਦਾ, ਨਾ ਕਿਸੇ ਕੋਲ ਘੱਟ ਨਾ ਕਿਸੇ ਕੋਲ ਵੱਧ, ਪੀਪੇ ਪੀਪੇ ਦਾ ਹਿਸਾਬ ਵੀ ਜਿਹੜਾ ਰੇਹ ਬਚੂਗਾ ਉਹ ਬਾਅਦ ਚੋਂ ਕਰ ਲਾਂਗੇ। ਤੇ ਜੱਟੋ ਜਿਹੜਾ ਆਇਆ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਇੱਕ ਇੱਕ ਪੀਪਾ ਭਰ ਲਿਆ ਤਕਰੀਬਨ ਸਾਰਾ ਹੀ, ਵੀ ਇੱਕ ਇੱਕ ਸਾਰਿਆਂ ਨੂੰ ਹਿਸਾਬ ਕਿਤਾਬ ਬਰਾਬਰ ਆ ਜਾਊਗਾ, ਵੀ ਇੱਕ ਇੱਕ ਜੋ 15 15 ਕਿਲੋ ਆ ਜਾਊਗਾ ਇੱਕ ਇੱਕ ਪੀਪਾ ਸਾਰੇ ਬੰਦੇ ਨੂੰ ਝੋਲੀਆਂ ਦੇ ਵਿੱਚ। ਜਿਹੜਾ ਵਧੂਗਾ ਉਹ ਆਪਾਂ ਬਾਅਦ ਚੋਂ ਪਾ ਲਾਂਗੇ।
ਇਹ ਆਉਣ ਜਾਣ ਦਾ ਰੇਹ ਪਾਤਾ ਤਾਂ ਪੂਰਾ, ਉਧਰੋਂ ਮੁੜ ਕੇ ਉਰੇ ਹੀ ਆਉਣਾ ਬਟ।
ਹੁਣ ਦੇਖਦੇ ਆਂ ਵੀ ਆਉਣ ਜਾਣ ਹੋ ਜੂਗੀ ਹਰਪ੍ਰੀਤ ਚਾਚੇ।
ਯਾਰ ਕਰਨੀ ਪਊਗੀ।
ਹਾਂ,
ਆ ਇੱਕ ਵਾਰੀ ਚ ਕਰਦੇ ਕੰਮ।
ਜਿਹੜੇ ਗੁਰੂ ਪੀਰ ਨੂੰ ਧਿਆਉਣਾ ਧਿਆ ਲਓ, ਪ੍ਰੀਖਿਆ ਹੈ।
ਹਾਂ।
ਕਹਿਣਾ ਸਾਡੇ ਸਾਰੀ ਧਿਆਏ ਵੇ ਨੇ ਹੈ। ਜੱਟੋ ਹੁਣ ਪੂਰੀ ਇਹਨਾਂ ਦੀ ਪ੍ਰੀਖਿਆ ਲਈ ਜਾਊਗੀ, ਕਿਹੜਾ ਬੰਦਾ ਆਉਣ ਜਾਣ ਕਰਦਾ ਰੇਹ ਦਾ ਕਿਹੜਾ। ਕਿਉਂ ਜੀ ਕੰਡਾ ਸਾਹਿਬ? ਤੁਹਾਡਾ ਬਾਪੂ ਜੀ ਆ ਗਏ। ਬਾਪੂ ਸਤਿ ਸ੍ਰੀ ਅਕਾਲ ਜੀ।
ਅਰੇ ਪੂਰਾ
ਹੁਣ ਕਿਤੇ ਐ ਨਾ ਸਾਰੀ ਘਟਾ ਦੇ, ਸਾਰੀ ਮੋੜ ਲਿਆਉਣਾ।
ਹੱਥ ਆਪਣਾ ਪੂਰਾ ਰੱਖਿਓ।
30 ਰੁਪਏ ਡੰਡ ਰੱਖਿਆ ਬਾਈ ਜੀ, ਜਦੋਂ ਝੋਲੀ ਚੋਂ ਘਟਾਊਗਾ ਜਾਂ ਵਧਾਊਗਾ ਆਪਣੇ ਫਾਂਟ ਦੇ ਵਿੱਚੋਂ।
ਬਾਈ 30 ਦੀ ਡੰਡ ਰੱਖਦੇ
ਚਾਰ ਥੈਲੇ 3 ਕਿੱਲਿਆਂ ਦੇ ਇਹਨਾਂ ਦੇ।
ਝੋਲੀ ਮਗਰ 30 ਰੁਪਏ ਹੈ ਕਿਤੇ ਸਾਰੇ।
ਇੱਕ ਝੋਲੀ ਮਗਰ ਅੱਛਾ 30 ਰੁਪਈਏ ਨੇ ਬਾਬੇ, ਜਿਹੜਾ ਝੋਲੀ ਚੋਂ ਘਟਾਊ ਵਧਾਊਗਾ। ਦੇਖਦੇ ਆ ਹੁਣ ਕੀ ਕਹਿੰਦੇ ਨੇ ਹਿਸਾਬ ਕਿਤਾਬ ਵੀ ਝੋਲੀ ਚੋਂ ਬਚਾ ਕੇ ਕਿਹੜਾ ਲਿਆਉਂਦਾ। ਹੁਣ ਸਾਰਿਆਂ ਦਾ ਹਿਸਾਬ ਬਰਾਬਰ ਹੋ ਗਿਆ ਕਿਉਂਕਿ 15-15 ਕਿਲੋ ਸਾਰਿਆਂ ਕੋਲ ਰੇ ਆ ਗਿਆ।
ਹੁਣ ਭਗਵੰਤ ਮਾਨ ਦੀ ਦਿਖਾਵਾਂ।
ਹੋਰ ਦਿਖਾ ਘੁੰਮ ਮਾੜਾ ਜਿਹਾ ਆਹ ਚੱਕ। ਯੁੱਧ ਨਸ਼ਿਆਂ ਵਿਰੁੱਧ ਬਿਨਾਂ ਬੰਦਾ ਸੋਫੀ ਵੈਸ਼ਨੂੰ ਜਮਾ ਬੰਦਾ ਵੀ ਐ ਵੀ ਕੋਈ ਚੱਕਰ ਨਹੀਂ ਹੈਗਾ ਵੀ ਕੰਮ ਸੋਫੀ ਕਰਦਾ ਬੰਦਾ। ਹੱਥ ਨੂੰ ਦਾ ਮਾੜਾ ਮੋਟਾ ਹੋ ਜਾਂਦਾ ਹੁੰਦਾ, ਕਹਿੰਦੇ ਮਾਹੌਲ ਚੱਲ ਬਣਾ ਦਿੰਦਾ ਹੁੰਦਾ। ਲੋ ਵੀ ਜੱਟੋ, ਤੁਸੀਂ ਫਾਂਟਾਂ ਦੇਖ ਸਕਦੇ ਹੋ ਵੀ ਬਰਾਬਰ ਚੱਲ ਰਹੀਆਂ ਨੇ। ਇੱਕ ਤਾਂ ਐ ਤੁਸੀਂ ਆਹ ਦੇਖ ਲਓ ਆਪਣੀ ਜੀਰੀ ਦੇ ਵਿੱਚ ਕੋਈ ਵੀ ਫਾਂਟ ਰਹੀ ਨਹੀਂ ਹੋਈ, ਨਹੀਂ ਤਾਂ ਪਿਲਕ ਲੈਦੀ ਮਾਰਨ ਲੱਗ ਜਾਂਦੀ ਆ। ਤੇ ਬਾਕੀ ਜਿਹੜਾ ਅੱਜ ਪਾ ਰਹੇ ਹਾਂ ਆਪਾਂ ਬੂਝੇ ਵਾਸਤੇ ਪਾ ਰਹੇ ਹਾਂ ਵੀ ਜਾਂ ਪੱਤਾ ਆਪਣਾ ਪੱਤੇ ਨੂੰ ਕੋਈ ਸੁੰਡੀ ਸਾਂਡੀ ਲੱਗੀ ਵੀ ਹੁੰਦੀ ਉਹਦੇ ਵਾਸਤੇ ਪਾ ਰਹੇ ਹਾਂ। ਤੇ ਆਹ ਆਪਣਾ ਜੀਰੀ ਨੇ ਫਟਾਰਾ ਘੱਟ ਕਰਿਆ ਕਿਉਂਕਿ ਆਪਾਂ ਗ੍ਰੀਨ ਗੋਲਡ ਪਾਇਆ ਸੀ, ਆਪਾਂ ਉਹ ਤੋਂ ਬਾਈ ਪਰਹੇਜ਼ ਕਰਿਓ। ਗ੍ਰੀਨ ਗੋਲਡ ਆਪਣੇ ਤਾਂ ਰਿਜ਼ਲਟ ਦਿੱਤਾ ਨਹੀਂ ਉਹਨੇ ਇੰਨਾ ਕੋਈ ਖਾਸ, ਮਤਲਬ ਹੈਗਾ ਰਿਜ਼ਲਟ ਪਰ ਕੋਈ ਇੰਨਾ ਖਾਸ ਨਹੀਂ ਹੈਗਾ। ਤਾਂ ਆਪਾਂ ਹੁਣ ਤੀਰ ਇਹਦੇ ਵਿੱਚ ਫੇਰ ਪਾ ਰਹੇ ਹਾਂ ਚਮਤਕਾਰ, 4-5 ਕਿਲੋ ਪਾ ਰਹੇ ਹਾਂ ਇੱਕ ਕਿੱਲੇ ਦਾ।
ਗ੍ਰੀਨ ਗੋਲਡ ਦਾ ਰਿਜ਼ਲਟ ਆ ਇਹ।
ਹਾਂ ਬੱਬੇ, ਉਹ ਤੇ ਇਹ ਹੈਗਾ ਗ੍ਰੀਨ ਗੋਲਡ ਦਾ ਰਿਜ਼ਲਟ। ਫਟਾਰਾ ਤਾਂ ਉਹਨੇ ਕਰਿਆ ਤਕਰੀਬਨ ਆਪਣਾ ਗ੍ਰੀਨ ਗੋਲਡ ਕੰਪਨੀ ਜਿਹੜੀ ਆਪਾਂ ਪਾਈ ਆ ਇਹ ਖੇਤਾਂ ਦੇ ਵਿੱਚ, ਕਿਉਂਕਿ ਇਹ ਰੇਤਲਾ ਵਾਹਣ ਆ ਗਿਆ ਆਪਣਾ ਜਿਹੜਾ ਉਹ ਆ ਰੇਤਲਾ। ਪਹਿਲਾਂ ਬਾਈ ਅਸੀਂ ਠੇਕੇ ਠੂਕੇ ਪਰ ਦਿੱਤੇ ਵਾ ਤਾਂ ਇੱਧਰਲਾ ਟੱਕ, ਉਹਦੇ ਕਰਕੇ ਠੇਕੇ ਵਾਲਾ ਫਿਰ ਮੱਤ ਮਾਰ ਲੈਂਦਾ, ਫਿਰ ਆਪਾਂ ਆਪ ਹੀ ਐਤਕੀ ਕਰਿਆ। ਤੇ ਕਿਉਂਕਿ ਕਬਾੜ ਕਬੂੜ ਤੁਹਾਨੂੰ ਪਤਾ ਵੀ ਠੇਕੇ ਵਾਲੇ ਥੋੜ੍ਹਾ ਜਿਹਾ ਗੌਰ ਨਹੀਂ ਕਰਦੇ, ਕਈ ਭਰਾ ਹੁੰਦੇ ਨੇ ਕਹਿੰਦੇ ਹੁੰਦੇ ਨੇ ਪੰਜੇ ਉਂਗਲਾਂ ਇੱਕ ਬਰਾਬਰ ਵੀ ਨਹੀਂ ਹੁੰਦੀਆਂ, ਵੀ ਕਈ ਬੰਦੇ ਹੁੰਦੇ ਵੀ ਨੇ ਵਧੀਆ ਵੀ ਆਪਣੀ ਫਸਲ ਪੂਰੀ ਟੌਪ ਦੀ ਕੱਢਦੇ ਨੇ ਜਿਹੜੇ ਮਿਹਨਤ ਕਰਦੇ ਨੇ।
ਕਵਾੜ ਤਾਂ ਆਪਣੇ ਹੈ ਨਹੀਂ, ਕਵਾੜ ਦਾ ਦਾਣਾ ਲੱਭ ਕੇ
ਬਾਕੀ ਕਬਾੜ ਕਬੂੜ ਦਾ ਇਹਦੇ 'ਚ ਘੱਟਿਆ ਤਕਰੀਬਨ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਇਹ ਖੇਤ ਥੋੜ੍ਹੇ ਜਿਹੇ ਹਲਕੇ ਨੇ, ਉਹਦੇ ਵਾਸਤੇ ਆਪਾਂ ਪੋਟਾਸ਼ ਪਟੂਸ਼ ਜਿੰਕ ਪਾ ਦਿੰਦੇ ਹੁੰਦੇ ਆ, ਕਲੋਰੋ ਪਾ ਦਿੰਦੇ ਆ, ਬਾਕੀ ਸਾਰਾ ਕੁਛ ਪਾ ਦਿੰਦੇ ਹਾਂ। ਤੁਸੀਂ ਚੈਨਲ 'ਤੇ ਪਹਿਲਾਂ ਵੀ ਦੇਖ ਸਕਦੇ ਹੋ, ਆਪਾਂ ਇੱਕ 4-5 ਦਿਨ ਪਹਿਲਾਂ ਪਾਈ ਸੀ ਇਹਦੇ ਵਿੱਚ ਰੇ। ਕਿਸਾਨ ਵੀਰੋ, ਜਿਹੜਾ ਆਪਾਂ ਚਮਤਕਾਰ ਪਾਇਆ ਤੁਸੀਂ ਉਹਦਾ ਰਿਜ਼ਲਟ ਦੇਖ ਸਕਦੇ ਹੋ ਵੀ ਨਾਲ ਦੀ ਨਾਲ ਖੁਰ ਰਿਹਾ। ਤੇ ਕਿਉਂਕਿ ਇਹਦਾ ਹੁਣ ਜੜ ਤੇ ਲੱਗਣ ਤੇ ਹੀ ਹੈ ਇਹਨੇ ਅਸਰ ਹੁਣ ਆਪਣਾ ਪੂਰਾ, ਜਦੋਂ ਧਰਤੀ ਦੇ ਵਿੱਚ ਪਾਣੀ ਦੇ ਵਿੱਚ ਪੈ ਗਿਆ ਨਾਲ ਦੀ ਨਾਲ ਇਹ ਨਿਕਲਿਆ ਆਉਂਦਾ। ਤਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਨਾਲ ਦੀ ਨਾਲ ਖੁਰ ਰਿਹਾ। ਆਹ ਦੇਖੋ,
10 ਦਿਨ ਬਾਅਦ ਰਿਜ਼ਲਟ ਮਿਲੂ ਅਸਲ।
ਪੂਰਾ 10 ਦਿਨ ਬਾਅਦ ਰਿਜ਼ਲਟ ਦਵਾਂਗੇ ਤੁਹਾਨੂੰ ਇਹਦਾ ਕੱਢ ਕੇ ਵੀ ਇਹਦਾ ਚਮਤਕਾਰ ਦਾ ਕੀ ਫਾਇਦਾ। ਤੇ ਬਾਬੇ ਫਾਂਟ ਦੇਖੋ ਤੇ ਨਾਲ ਦੇਖਣ ਨੂੰ ਵੀ ਸੋਹਣਾ ਲੱਗਦਾ, ਇੱਕ ਕੰਮ ਬਹੁਤ ਖਿੱਚਿਆ ਜਾਂਦਾ ਇਹਦੇ ਨਾਲ, ਸਮਾਂ ਵੀ ਬਚਦਾ ਵੀ ਆਪਾਂ ਜੇ ਇੰਨੇ ਬੰਦਿਆਂ ਨਾਲ ਰੇਹ ਪਵਾਉਂਦੇ ਹਾਂ।
ਕੋਈ ਨਾ ਕਿਸੇ ਕੋਲ ਵੱਧ ਘੱਟ ਰਹਿ ਜੂਗਾ।
ਲੋ ਵੀ ਜੱਟੋ ਫਾਂਟਾਂ ਆ ਦੇਖ ਇੱਧਰ ਬੰਦੇ ਨੇ ਇਹਦਾ ਲਿਆ ਪੂਰੇ। ਹੁਣ ਸਾਰਿਆਂ ਦੀ ਆਪਾਂ ਪ੍ਰੀਖਿਆ ਲੈਂਦੇ ਆ ਵੀ ਦੇਖਦੇ ਆ ਬਈ 15-15 ਕਿਲੋ ਪਾਇਆ, ਘੱਟ ਤਾਂ ਕਿਸੇ ਕੋਲ ਨਹੀਂ ਹੈਗਾ। ਲੈ ਵੀ ਬੰਦਿਆਂ ਦੀਆਂ ਸਾਰਿਆਂ ਦੀਆਂ ਫਾਂਟਾਂ ਪੂਰੀਆਂ ਲੱਗ ਗਈਆਂ ਤਕਰੀਬਨ। ਲੈ ਦੇਖੋ ਵੀ ਝੋਲੀਆਂ, ਆਹ ਹੁੰਦਾ ਨਜ਼ਾਰਾ ਵੀ ਮਣਕੇ ਪਾਉਣ ਦਾ। ਲੋ ਵੀ ਹਾਂ ਜੀ,
ਦੇਖ ਨਾਲੇ ਰੇ ਨਹੀਂ ਹੈਗਾ।
ਹਾਂ ਵੀ ਕਿਸੇ ਕੋਲ ਮੁੱਠੀ ਖੰਡ ਵੀ ਰੇ ਨਹੀਂ ਬਚਿਆ ਜੱਟੋ। ਲੈ ਵੀ ਝੋਲੀਆਂ ਹੋ ਗਈਆਂ ਖਾਲੀ ਸਾਰੇ ਬੰਦਿਆਂ ਦੀਆਂ। ਆਹ ਬੰਦਾ ਗੋਰਖਾ ਤੂੰ ਬਚਾਈ ਫਿਰਦਾ, ਤੇਰੇ ਕਨੀ ਪਲੱਸ ਚ ਕਰਦੀ ਫਿਰ ਕਾਹਦੇ ਕਰਕੇ?
ਮਰੀਜ਼ ਵਗੈਰਾ ਢਿੱਲਾ।
ਅੱਛਾ, ਵੀ ਜਿਹੜਾ ਮਰੀਜ਼ ਢਿੱਲਾ। ਲੋ ਵੀ ਜੱਟੋ, ਆਹ ਫੁਟਾਰਾ ਥੋੜਾ ਜਿਹਾ ਲਵੇ ਲਵੇ, ਕਿਉਂਕਿ ਰੇਤ ਉਹ ਵੀ ਜਦੋਂ ਪੀਪੇ ਪੀਪੇ ਦਾ ਰੱਖ ਲਿਆ ਹਿਸਾਬ ਕਿਤਾਬ, ਕਿਉਂਕਿ ਝੋਲੀਆਂ ਸਿਰੇ ਤੋਂ ਫੇਰ ਮੁੜ ਆਉਂਦੀਆਂ ਨੇ ਵੀ ਨਾ ਕੋਈ ਵੱਧ ਪਵੇ ਰੇਹ, ਨਾ ਪੂਰੀ ਆਉਣ ਜਾਣੇ ਹੁੰਦੀ ਆ, ਤਾਂ ਬੰਦੇ ਵੀ ਹਿਸਾਬ ਨਾਲ ਰੇਹ ਪਾਉਂਦੇ ਆ, ਤੁਸੀਂ ਦੇਖ ਸਕਦੇ ਹੋ।
ਸਾਰੇ ਨਾ ਗੇਰੋ ਹੁਣ ਇੱਧਰ ਵੀ।
45 ਕਿਲੋ ਦਾ ਆਪਣਾ ਥੈਲਾ ਹੋ ਗਿਆ, ਚਾਰ ਥੈਲੇ ਪਾ ਲਏ ਤੇ ਉੱਪਰ 5-5 ਕਿਲੋ, 10 ਕਿਲੋ ਦੀ ਆਪਾਂ ਚਮਤਕਾਰ ਦੀ ਬਾਲਟੀ ਪਾਤੀ।
ਇੱਕ ਕਿੱਲੇ
ਇੱਕ ਥੈਲੇ ਮਗਰ 9 ਕਿਲੋ ਸਮਾਨ ਫਾਲਤੂ ਪੈ ਜਾਂਦਾ ਜੀ। ਇੱਕ ਗੰਢ ਦੇ ਇੱਕ ਕਿੱਲੇ ਮਗਰ 9 ਕਿਲੋ ਮਾਲ ਪੈ ਜਾਂਦਾ ਬਾਬੇ। 45 ਕਿਲੋ ਦਾ ਯੂਰੀਆ 9 ਕਿਲੋ, 55 ਕਿਲੋ ਕਿੱਲੇ ਦਾ ਸਮਾਨ ਪਾਤਾ। ਤੇ ਆਪਾਂ ਇਹ ਯੂਰੀਆ ਥੋੜਾ ਜਿਹਾ ਵਧਾਇਆ ਵਾ, ਡੇਢ ਥੈਲਾ ਕਿੱਲੇ ਦਾ ਕਰਿਆ ਵਾ, ਕਿਉਂਕਿ ਜਿੱਥੇ ਜੀਰੀ ਆਪਾਂ ਨੂੰ ਹਲਕੀ ਲੱਗਦੀ ਉੱਥੇ ਆਪਾਂ ਮਾੜਾ ਮੋਟਾ ਸਵਾ ਥੈਲਾ ਵੀ ਕਰ ਦਿੰਦੇ ਹਾਂ, ਡੇਢ ਥੈਲਾ ਜਿੱਥੇ ਲੋੜ ਪੈਂਦੀ ਆ ਉੱਥੇ ਡੇਢ ਵੀ ਕਰ ਦਿੰਦੇ ਹਾਂ। ਬਾਕੀ ਤਾਂ ਆਪਾਂ ਮਿੱਤਰੋ ਆਪਾਂ ਕਿੱਲਾ ਇੱਕ ਥੈਲਾ ਹੀ ਪਾਉਂਦੇ ਹੁੰਦੇ ਇੱਕ ਕਿੱਲੇ ਦਾ, ਤੇ ਆਪਾਂ ਤਿੰਨੇ ਰੇਹ ਪਾਵਾਂਗੇ, ਜਿੱਥੇ ਮਾੜਾ ਮੋਟਾ ਆਪਾਂ ਨੂੰ ਡਾਊਨ ਲੱਗੂਗਾ ਉੱਥੇ ਹੀ ਪਾਵਾਂਗੇ। ਲੋ ਵੀ ਜੱਟੋ, ਲਾਈਨ 'ਤੇ ਜਾਂਦੇ ਨੇ ਚੋਬਰ। ਤੇ ਬਾਕੀ ਤੁਸੀਂ ਜੀਰੀ ਦੇਖ ਸਕਦੇ ਹੋ ਮਿੱਤਰੋ, ਆਹ ਹੈਗਾ ਤਾਂ ਬਹੁਤ ਵਾਲਾ ਥਾਂ, ਇੱਧਰਲੇ ਖੇਤ ਵੀ ਬਹੁਤ ਬੀਜੀ ਹੋਈ ਸੀਗੀ ਆਪਣੀ। ਤੇ ਬਾਕੀ ਆਹ ਆ ਜਾਂਦੀ ਆ ਆਪਣੀ ਜੀਰੀ ਥੋੜੀ ਜਿਹੀ ਇੱਥੇ ਹਲਕੀ ਆ, ਖੇਤ ਹਲਕੇ ਨੇ ਕਿਉਂਕਿ ਰੇਤਲਾ ਵਾਹਣ ਆ ਗਿਆ। ਤੁਹਾਨੂੰ ਪਰਲਾ ਖੇਤ ਦਿਖਾਉਣਾ ਜਿਹਦੇ ਚ ਰੇਹ ਪਾਉਂਦੇ ਆ। ਲੋ ਵੀ ਜੱਟੋ, ਫਾਂਟਾਂ ਪੂਰੀਆਂ ਐਨ ਆ ਰਹੀਆਂ ਨੇ, ਇੱਕ ਤਰ੍ਹਾਂ ਸੰਘਣੀ ਆ ਰਹੀਆਂ ਨੇ, ਕਿਉਂਕਿ ਪਰਾਂ ਇੱਧਰਲੇ ਪਾਸੇ ਇੱਕ ਬੰਦੇ ਦਾ ਖੇਤ ਆਪਣਾ ਥੋੜਾ ਜਿਹਾ ਹੈਗਾ ਵੀ ਡਾਊਨ ਆ ਇਹ। ਤੇ ਬਾਕੀ ਕਰੋ ਚੈੱਕ ਗੱਲਬਾਤ।
ਆਹ ਸਾਹਿਬ ਦੀ ਸੁੰਡੀ ਆ ਉਹਦੀ ਜੜ।
ਜੜਾਂ 'ਚ ਸੁੰਡੀ ਲੱਗੀ ਵੀ ਆ ਨਾ ਜੜਾਂ ਦੇ, ਫਿਰ ਉਹਦੇ ਵਾਸਤੇ ਮਿੱਤਰੋ ਪਾਇਆ ਆਪਾਂ। ਫਿਰ ਚੈੱਕ, ਮੈਂ ਕਹਿੰਦਾ ਇੱਕ ਨੰਬਰ।
ਬਾਈ ਜਿਹੜਾ ਬਚ ਗਿਆ ਲਿਓ, ਕੋਈ ਨਾ, ਇਹਨਾਂ ਬਾਅਦ ਹਾਂ ਇਹਨੂੰ ਕਹਿ ਰਿਹਾ ਮੈਂ ਤਾਂ।
ਸਾਡਾ ਪੜ੍ਹਿਆ ਲਿਖਿਆ ਮੁੰਡਾ, ਚਾਹੋ ਇਹਨੂੰ ਵੀਡੀਓ ਬਣਾਉਂਦਾ।
ਲੋ ਵੀ ਜੱਟੋ, ਕਿਵੇਂ ਲੱਗੀ ਤੁਹਾਨੂੰ ਅੱਜ ਦਾ ਵਲੌਗ ਮਿੱਤਰੋ? ਲਾਈਕ ਕਮੈਂਟ ਕਰਕੇ ਦੱਸ ਦਿਓ, ਤੇ ਜਿਹੜੀ ਵਾਧ ਘਾਟ ਆ ਤੁਸੀਂ ਦੱਸ ਦਿਓ ਵੀ ਤੁਸੀਂ ਕਿਹੜੇ ਹਿਸਾਬ ਨਾਲ ਰੇਹ ਯੂਰੀਆ ਪਾਉਂਦੇ ਹੋ, ਕਿਹੜੀ ਕਿਹੜੀ ਦਵਾਈ ਬੂਟੇ ਤੋਂ ਕਿਹੜਾ ਪਾਉਂਦੇ ਹੋ ਬਾਈ, ਸਾਰਾ ਕੁਝ ਦੱਸ ਦਿਓ। ਕਿਉਂਕਿ ਬਾਈ ਤੁਹਾਡੇ ਤੋਂ ਹੀ ਪਤਾ ਲੱਗਦਾ ਯਾਰ, ਆਪਾਂ ਤਾਂ ਜਿਹੜਾ ਕੋਈ ਪਾਉਂਦੇ ਆ ਰਹੇ ਆ ਉਹੀ ਪਾ ਰਹੇ ਆ। ਬੂਟੇ ਵਾਲੀ ਪਾ ਦਿੰਦੇ ਆ ਪਹਿਲਾਂ, ਦੂਏ 'ਚ ਜਿੰਕ ਪਾ ਦਿੰਦੇ ਆ, ਤੀਏ 'ਚ ਬੂਟੇ ਵਾਲੀ ਪਾ ਦਿੰਦੇ ਆ, ਜਾਂ ਦੂਏ 'ਚ ਵੀ ਬੂਟੇ ਵਾਲੀ ਪਾ ਦਿੰਦੇ ਆ, ਨਾਲੇ ਤੀਆ ਖਾਲੀ ਪਾ ਦਿੰਦੇ ਆ। ਤੇ ਤੁਸੀਂ ਮਿੱਤਰੋ ਦੱਸ ਦਿਓ ਵੀ ਕਿਵੇਂ ਪਾਉਂਦੇ ਹੋ ਰੇਹ।